Khalsa ਵਾਹਿਗੁਰੂ।
ਸ਼੍ਰੀ guru Granth Sahib ਜੀ ਦੀ ਹਜ਼ੂਰੀ ਦੇ ਵਿੱਚ ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਉਹਨਾਂ ਦੀ ਹਜ਼ੂਰੀ ਦੇ ਵਿੱਚ ਸਾਡੀ ਕੌਮ ਦੇ ਸਰਬੱਤ khalsa ਵੱਲੋਂ ਚੁਣੇ ਹੋਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਭਾਈ ਅਮਰੀਕ ਸਿੰਘ ਜੀ ਅਜਨਾਲਾ ਸਾਹਿਬ, ਮੁਖੀ ਦਮਦਮੀ ਟਕਸਾਲ ਅਜਨਾਲਾ, ਕੌਮ ਦੇ ਦਰਦੀ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ, ਜਿਹੜੇ ਲਗਾਤਾਰ ਗੁਰੂ ਦੀ ਲੜਾਈ ਲੜੇ ਤੇ ਬਰਗਾੜੀ ਮੋਰਚੇ ਦੇ ਵਿੱਚ ਸਾਰਿਆਂ ਨੂੰ ਕੁੱਟ ਕਟਾਪਾ ਕਰਕੇ ਇਕੱਠਿਆਂ ਨੂੰ ਅੰਦਰ ਕੀਤਾ। ਕੌਮ ਦਰਦੀ ਖੋਸਾ ਸਾਹਿਬ, ਜਿਹੜੇ ਲਗਾਤਾਰ ਕੌਮ ਦੇ ਦਰਦ ਨੂੰ ਲੈ ਕੇ ਚੱਲੇ ਹੋਏ ਨੇ। ਬਾਬਾ ਬਲਬੀਰ ਸਿੰਘ ਜੀ ਚੀਮਾ ਸਾਹਿਬ, ਜਿਨ੍ਹਾਂ ਨੇ ਬੜੀ ਦਰਦ ਦੇ ਨਾਲ ਬਿਆਨ ਕੀਤਾ। ਨੌਜਵਾਨ nihang Singh ਬੁੱਢਾ ਦਲ ਵੱਲੋਂ ਮਲਕੀਤ ਸਿੰਘ ਜੀ, ਸਰਦਾਰ ਕਸ਼ਮੀਰ ਸਿੰਘ ਜੀ।
ਹੋਇਆ ਫੇਰ ਇਹਨੇ ਆਖਿਆ ਨਾ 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 ਰੌਲਾ, ਚੁੱਪ ਕਰਕੇ ਮੁਕਾਬਲੇ ਬੰਦ ਹੋ ਗਏ। ਉਸ ਤੋਂ ਬਾਅਦ ਕੀ ਕੀਤਾ? ਆ ਜਿਹੜਾ ਬਾਰਡਰਾਂ ਤੋਂ ਨਸ਼ਾ ਆ ਗਿਆ, ਇਹ ਫਿਰ ਨਸ਼ੇ ਦੇ ਨਾਲ ਸਾਡੀ ਨੌਜਵਾਨੀ ਬਰਬਾਦ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਇੱਕ ਪਾਲਿਸੀ ਹੈ, ਇਹ ਪਾਲਿਸੀ ਦੇ ਮੁਤਾਬਕ ਸਾਰਾ ਕੁਝ ਹੋ ਰਿਹਾ ਹੈ। ਉਸ ਤੋਂ ਬਾਅਦ ਕੀ ਕੀਤਾ ਵੀ ਕਹਿੰਦੇ ਇਹ ਜਿਹੜੇ ਨਸ਼ੇ ਨਾਲ ਹੈ, ਇਹ ਤਾਂ ਹਜੇ ਪੂਰੇ ਮੁੱਕੇ ਨਹੀਂ। ਕਿਸਾਨੀ ਸੰਘਰਸ਼ ਆਇਆ, ਜਿਹੜੇ ਕਹਿੰਦੇ ਨਸ਼ੇ ਨਸ਼ੇ ਵਾਲੇ, ਉਹਨਾਂ ਨੇ ਲੜਾਈ ਲੜ ਲਈ ਬੜੀ ਵੱਡੀ, ਇੰਡੀਅਨ ਸਟੇਟ ਨੂੰ ਥੱਲੇ ਕਰ ਲਿਆ, ਮੋਦੀ ਨੂੰ ਟੇਢਾ ਕਰ ਲਿਆ। ਉਹ ਕਹਿੰਦੇ ਫੇਰ, ਉਹ ਕਹਿੰਦੇ ਯਾਰ ਦਰਬਾਰ ਸਾਹਿਬ ਅਸੀਂ ਢਾਹ ਲਿਆ, ਗਲਾਂ 'ਚ ਟਾਇਰ ਅਸੀਂ ਪਾ ਲਏ ਆ, ਦੇਹਧਾਰੀ ਪਖੰਡੀ ਅਸੀਂ ਛੱਡਤੇ ਆ, ਨਸ਼ਾ ਅਸੀਂ ਵੰਡਤਾ, ਭਰਾ ਨੂੰ ਭਰਾ ਨਾਲ ਅਸੀਂ ਲੜਾਤਾ, ਮੜੀਆਂ ਮਸਾਣੀਆਂ ਦੇ ਮਗਰ ਦੇਹਧਾਰੀ ਪਖੰਡੀਆਂ ਦੇ ਮਗਰ ਅਸੀਂ ਲਾਤਾ, ਵੀ ਕਹਿੰਦੇ ਇਹ ਤਾਂ ਖਤਮ ਹੀ ਨਹੀਂ ਹੁੰਦੇ।
ਉਹ ਕਹਿੰਦਾ ਨਾ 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 ਨਾ, ਕਹਿੰਦਾ ਫਿਰ ਹੁਣ ਐਂ ਕਰੋ।
ਉਹ ਕਹਿੰਦਾ ਗੱਲ ਕੀ ਆ? ਇਹ ਨਾਗਪੁਰ 'ਚ ਗੱਲ ਸੋਚੀ ਗਈ ਆ। ਫੇਰ ਉਹ ਕਹਿੰਦਾ ਕੀ ਗੱਲ? ਉਹ ਕਹਿੰਦੇ ਯਾਰ ਇਹਨਾਂ ਦਾ ਅਕਾਲ ਤਖਤ ਹੈ, ਇਹ ਲੜਦੇ ਆ, ਮਰਦੇ ਆ ਤੇ ਅਕਾਲ ਤਖਤ ਤੇ ਇਕੱਠੇ ਹੋ ਜਾਂਦੇ ਆ। ਕਹਿੰਦੇ ਅਕਾਲ ਤਖਤ ਨੂੰ ਢਾਹ ਦਿਓ। ਕਹਿੰਦਾ ਢਾਹ ਕਿ ਨਹੀਂ? ਪੱਚੀ ਸੌ guru Granth Sahib ਦੀ ਬੀੜਾਂ ਸਾੜੀਆਂ। ਉਹ ਕਹਿੰਦੇ ਫੇਰ? ਕਹਿੰਦੇ ਢਾਏ ਤਾਂ ਫੇਰ ਵੀ ਨਹੀਂ ਹੋਏ, ਮੁਕਾਬਲਾ ਕਰ ਲਿਆ। ਫੇਰ ਕਹਿੰਦੇ ਕੀ ਕਰੀਏ?
ਉਹ ਕਹਿੰਦਾ ਪੰਗਾ ਹੋਰ ਨਹੀਂ ਹੈ,
ਜਿਹੜਾ ਉੱਥੇ guru Granth Sahib ਆ ਨਾ, ਇਹ ਜਦੋਂ ਸਿੱਖ ਲੜਦੇ ਆ, ਮਰਦੇ ਆ, ਇਹ guru Granth Sahib ਇਕੱਠਾ ਕਰ ਦਿੰਦਾ, ਕਹਿੰਦਾ ਚਲੋ ਫਿਰ ਉਹਨਾਂ ਨੇ ਬੇਅਦਬੀਆਂ ਕਰੋ। ਇਹ ਪਾਲਿਸੀ ਦੇ ਮੁਤਾਬਕ ਇਹ ਬਣਾਉਣਾ ਚਾਹੁੰਦੇ ਆ, ਇੱਥੇ ਇੱਕ ਰਾਸ਼ਟਰ, ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ, ਤੁਹਾਨੂੰ ਠੋਕ ਕੇ ਤੁਹਾਡੀਆਂ ਬੇਅਦਬੀਆਂ ਕਰਕੇ। ਇਹ ਅੱਜ ਤੁਸੀਂ ਦੱਸੋ, ਇੱਕ ਬੰਦਾ ਕਤਲ ਕਰਦਾ, ਵੀਹ ਸਾਲ ਦੀ ਕੈਦ ਆ। ਹੁਣ ਤੁਸੀਂ ਦੱਸੋ, ਇਹ ਜਿੰਨੇ ਨੇ beadbi ਕੀਤੀ ਆ, ਹੁਣ ਜਿਹੜੇ beadbi ਕਰਦੇ ਆ, ਹੁਣ ਜਿੰਨੇ ਨੇ beadbi ਕੀਤੀ ਆ, ਉਹ ਜਦੋਂ ਜ਼ਬਾਨ ਤੇ ਆਉਂਦੇ ਆ ਨਾ, ਉਹਨੂੰ ਗਨਮੈਨ ਕਿੰਨੇ ਕਹਿੰਦੇ? ਪੰਜ ਪੰਜ, ਵੀ ਇਹਦੀ ਰਾਖੀ ਕਰਨੀ ਆ। ਸਰਸੇ ਵਾਲੇ ਸਾਧ ਨੇ ਗਿਆਰਾਂ ਵਾਰੀ ਪਰੋਲ ਦੇਤੀ ਆ, ਉਹਦੇ ਨਾਲ ਜੈਡ ਸਿਕਿਉਰਿਟੀ ਲਾਤੀ ਵੀ ਕਰਦੇ ਹੋਰ ਤੇਰੇ ਨਾਲ ਆ। ਹੁਣ ਖੱਟੜ ਕਿਉਂ ਜ਼ਮਾਨਤਾਂ ਦਵਾਈ ਜਾਂਦਾ? ਕਿਉਂਕਿ ਸਾਰੇ ਇਕੱਠੇ ਆ, ਇੱਕ ਪਾਲਿਸੀ ਆ। ਫੇਰ ਭਾਈ, ਫੇਰ ਜਦੋਂ guru Granth Sahib ਦੀ beadbi ਹੁੰਦੀ ਆ ਤੇ ਸਰਕਾਰ ਦੀ ਡਿਊਟੀ ਨਹੀਂ ਕਿ ਤੇਰੀ ਡਿਊਟੀ ਆ, ਤੂੰ ਟੈਕਸ ਲੈਣੀ ਆ, ਤੇਰੀ ਡਿਊਟੀ ਆ, ਇੱਕ ਬਿੱਟੇ ਵਰਗੇ ਨੂੰ ਤਾਂ ਵੀਹ ਵੀਹ ਗਨਮੈਨ ਦੇ ਦਿੰਦੇ ਹੋ, ਤੇ ਫੇਰ ਇੱਥੇ ਗੁਰੂ ਅੱਗੇ ਤੁਹਾਡੀ ਡਿਊਟੀ ਨਹੀਂ ਸਰਕਾਰ ਦੀ ਕਿ ਚੌਵੀ ਘੰਟੇ ਲਾਓ ਪਹਿਰਾ? ਤੁਹਾਡੀ ਸਰਕਾਰ ਦੀ ਡਿਊਟੀ ਆ ਕਿ ਗੁਰੂ ਦੀ ਰਾਖੀ ਕਰਨ। ਜਿਹੜਾ ਸਾਡਾ ਗੁਰੂ ਹੀ ਨਹੀਂ ਰਾਖੀ ਕਰ ਸਕਦਾ, ਆਪਾਂ ਕਹਿੰਦੇ ਆਪਾਂ ਤਾਂ ਰਾਖੀ ਕਰਾਂਗੇ, ਉਹ ਤਾਂ ਆਪਣੀ ਡਿਊਟੀ ਆ। ਇਸ ਕਰਕੇ ਇਹ ਇੱਕ ਪਾਲਿਸੀ ਦੇ ਤਹਿਤ ਹੋ ਰਿਹਾ। ਇਹ ਜਿੰਨਾ ਚਿਰ ਆਪਾਂ ਇਸ ਨੂੰ ਜੜੋਂ ਨਹੀਂ ਫੜਦੇ, ਆਪਾਂ ਲੜੀ ਜਾਂਦੇ ਆਪਸ ਵਿੱਚ, ਉਹਨੇ ਉਹਨੇ ਕਰਾਤਾ, ਪਿੰਡ ਨੂੰ ਲੜਾਤਾ, ਕਮੇਟੀ ਨੇ ਲੜਾਤਾ, ਉਹਨੇ ਕਰਾਤਾ। ਇਹ ਸਾਰੇ ਬੰਦੇ ਇੱਕ ਪਾਲਿਸੀ ਦੇ ਤਹਿਤ ਆਏ ਆ। ਇਹ ਬੰਦਾ ਇੱਕ ਨੇ beadbi ਕਰਤੀ, ਕਿੰਨਾ ਚਿਰ? ਉੱਨੀ ਸੌ ਨੱਬੇ ਚ beadbi ਸੁਨੇਰੀ ਕਰਤੀ, ਉਹ ਗੁਰੂ ਦੇ ਬਹਿ ਗਿਆ, ਅਸੀਂ ਫਟਾਫਟ ਚਲੇ ਗਏ। ਕਹਿੰਦੇ ਜਦ ਸੁਨੇਰੀ ਬਹਿ ਗਿਆ, ਉਹਨੂੰ ਕੁੱਟੀ ਗਏ, ਉਹਨੂੰ ਘੱਟੋ ਘੱਟ ਪੰਜ ਘੰਟੇ ਕੁੱਟੀ ਗਏ, ਉਹਨੇ ਕੁਛ ਨਹੀਂ ਦੱਸਿਆ। ਫੇਰ ਉਹ ਕਹਿੰਦੇ ਪੁਲਿਸ ਨੂੰ ਦੇ, ਕਿਉਂ ਦੇ ਦਈਏ? ਉੱਥੇ ਅਸੀਂ ਵੀ ਸੀ, ਅਸੀਂ ਤੇਲ ਪਾਇਆ ਤੇ ਸਾੜਤਾ ਉੱਥੇ। ਕਹਿੰਦੇ ਪਰਚਾ ਕਰੇ, ਅਸੀਂ ਕਰ ਦੋ, ਸਾਰੀ ਟੀਮ ਤੇ ਨਹੀਂ ਕੀਤਾ। ਉਸ ਤੋਂ ਬਾਅਦ ਫੇਰ ਕੀ, ਇੱਕ ਭਈਆ ਕਾਲੇ ਕੱਛੇ ਵਾਲਾ, ਉਹ ਫੜ ਲਿਆ, ਉਹ ਪਿੰਡ ਨੂੰ ਪੈਣ ਲੱਗਿਆ। ਅਸੀਂ ਕਾਲੇ ਕੱਛੇ ਵਾਲਾ ਕੁੱਟ-ਕੁੱਟ ਕੇ ਐ ਕੀਤਾ, ਬੋਰੀ 'ਚ ਬੰਨਿਆ, ਕੁਛ ਨਹੀਂ ਕੀਤਾ, ਮੂੰਹੋਂ ਨਹੀਂ ਬੋਲਿਆ। ਇਹ ਟ੍ਰੇਨਿੰਗ ਹੈ, ਫੌਜ ਨੂੰ ਫੌਜ ਦੀ ਟ੍ਰੇਨਿੰਗ ਹੈ ਤੇ ਗੁਰੂ ਘਰ ਦੇ ਵਜ਼ੀਰ ਨੂੰ ਟ੍ਰੇਨਿੰਗ ਤਾਈਏ ਸੰਥਿਆ ਲੈਂਦਾ, ਪਾਠ ਕਰਦਾ, ਹਰੇਕ ਬੰਦਾ ਕਿਉਂ ਨਹੀਂ ਕਰਦਾ? ਇਹ ਟ੍ਰੇਨਿੰਗ ਹੈ। ਇਹ ਟ੍ਰੇਨਿੰਗਾਂ ਦੇ ਵਿੱਚ ਇਹ ਜਿਹੜੀਆਂ ਇੱਥੋਂ ਦੀਆਂ ਜਿੰਨੀਆਂ ਸਰਕਾਰਾਂ ਪੁਸ਼ਤ ਪਨਾਹੀ ਦਿੱਤੀ ਆ। guru Granth Sahib ਦੀ beadbi ਕਰਨ ਵਾਲੇ ਖੋਸਾ ਸਾਹਿਬ ਬੈਠੇ, ਸਾਡੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਤਾ, ਦੇਸ਼ ਧਰੋਹੀ ਦਾ, ਤੇ ਫਿਲਮ ਮੈਸੇਂਜਰ ਆਫ ਗੋਡ ਦੀ ਗਿਆਰਾਂ ਗਿਆਰਾਂ ਬੰਦੇ ਰਾਖੀ ਕਰਦੇ, ਕਿਹੜੇ ਕਰਦੇ ਰਹੇ? ਬਾਦਲ ਦੀ ਸਰਕਾਰ ਕਰਦੀ ਰਹੀ। ਤੇ ਕਾਂਗਰਸ ਨੇ ਕੀ ਕੀਤਾ? ਇਹ ਸਾਰਿਆਂ ਨੇ ਰਲ ਕੇ ਸਾਡਾ ਢਾਇਆ। ਦਰਬਾਰ ਸਾਹਿਬ beadbi ਕੀਤੀ ਹੈ, beadbi ਕਰਨ ਤੇ ਕਰਾਉਣ ਵਾਲੇ ਇਕੱਠੇ ਆ। ਤੁਸੀਂ ਸੋਚਣਾ ਚਾਹੀਦਾ ਕਿ ਜਿਹੜੇ ਬੰਦੇ ਯੋਧੇ ਤੇ ਜਰਨੈਲ ਹੈ, ਮੈਂ ਸਰਕਾਰ ਨੂੰ ਕਰਦਾ ਵੀ ਕਿਉਂ ਨਹੀਂ ਕਰਦੇ, ਫਿਰ ਪਰੋਲ ਕਿਉਂ ਦਿੱਤੀ ਇਹਨਾਂ ਨੂੰ? ਇਸ ਕਰਕੇ ਮੈਂ ਇਹੀ ਬੇਨਤੀ ਕਰਦਾ, ਇਹ ਜਿਹੜੀ ਇੱਕ ਪਾਲਿਸੀ ਦੇ ਤਹਿਤ ਹੋਈ ਹੈ, ਕੋਈ ਵਿਚਾਰਾ ਨਹੀਂ ਸਾਰੇ। ਹੁਣ ਤੁਹਾਡੇ ਵਿੱਚ ਇੱਕ ਨਵਾਂ ਚੰਦ ਚੜ੍ਹਨ ਵਾਲਾ ਹੈ। ਤੁਹਾਨੂੰ ਮੈਂ ਦੱਸਦਾ, ਤੁਹਾਨੂੰ ਮੈਂ ਅੱਜ ਵੀ ਦੱਸਤਾ, ਮੈਂ ਤੀਜੀ ਵਾਰ ਦੱਸਿਆ, ਤੁਹਾਡੇ ਨੇੜੇ ਨੂਰ ਮੈਲੀਆ ਪਿਆ, ਇਹਦੀ ਮੌਤ ਹੋਈ ਹੈ। ਮੌਤ ਤੋਂ ਬਾਅਦ ਬੰਦਾ ਪੰਜ ਦਿਨ ਨਹੀਂ ਰੱਖਦੇ। ਕਿਤੇ ਕਿਸਾਨ ਸੰਘਰਸ਼ ਕਰ ਲੇ ਨਾ, ਉਹ ਕਹਿੰਦਾ ਮੰਗਾ ਲਈ ਦੀ ਬਾਡੀ ਰੱਖਣੀ ਹੈ ਤੇ ਸਾਰਾ ਸਰਕਾਰ ਜ਼ੋਰ ਲਾ ਦਿੰਦੀ ਹੈ। ਇਹ ਬੰਦਾ ਇੱਥੇ ਨੇੜੇ ਪਿਆ, ਇਹ ਉਹਦੇ ਦੁਆਲੇ ਇੱਕ ਪਾਲਿਸੀ ਚੱਲ ਰਹੀ ਹੈ, ਬੰਦਾ ਤਿਆਰ ਹੋ ਰਿਹਾ ਉਹਦੇ ਵਰਗਾ, ਉਹ ਜਿਹਾ ਹੋਊ ਸਾਰਾ ਕੁਛ, ਸਾਰਾ ਕੁਛ ਬਣਾ ਸਕਦੇ ਆ। ਜੇ ਪਿਉਂਦ ਕਰਕੇ ਲਾਲ ਮਰੂਦ ਬਣ ਸਕਦੇ ਆ, ਜੇ ਪਿਉਂਦ ਕਰਕੇ ਬੇਰ ਏਡੇ ਏਡੇ ਬਣ ਸਕਦੇ ਆ, ਉਸੇ ਤਹਿਤ ਬੰਦਾ ਵੀ ਉਸ ਪਾਲਿਸੀ ਦੇ ਸਾਇੰਸ ਨਾਲ ਬਣ ਸਕਦਾ। ਇਹਨੂੰ ਗਾਇਬ ਕਰਨਗੇ, ਗਾਇਬ ਕਰਕੇ ਬੰਦਾ ਪ੍ਰਵਚਨ ਉਵੇਂ ਕਰੂਗਾ ਤੇ ਫੇਰ ਕਹਿੰਦੇ ਸੀ ਆਹ ਜਿੰਦਾ ਹੋ ਗਿਆ, ਜਿੰਦਾ ਹੋ ਕੇ ਕੌਮ ਮਗਰ ਲੱਗ ਜੂਗੀ। ਜੇ ਡੇਰਿਆਂ ਮਗਰ ਲੱਗਦੀ ਆ ਤੇ ਕਹਿੰਦਾ ਆ ਗਿਆ ਆ ਗਿਆ, ਇਹਦਾ ਰੱਬ ਬਣਾਉਣਗੇ। ਇਸ ਕਰਕੇ ਇਹ ਹਮਲਾ ਤੁਹਾਡੇ ਕੋਲ ਹੋਣ ਵਾਲਾ ਹੈ। ਇਹ ਫਿਰ ਸਰਕਾਰ ਦੀ ਡਿਊਟੀ ਹੈ। ਕਾਂਗਰਸ ਦੀ ਸਰਕਾਰ ਨੇ, ਬਾਦਲ ਦੀ ਸਰਕਾਰ ਨੇ ਇਹਨੂੰ ਕਿਉਂ ਰੱਖਿਆ, ਦਾ ਸੰਸਕਾਰ ਕਿਉਂ ਨਹੀਂ ਕੀਤਾ? ਇਹਦਾ ਹੁਣ ਸਰਕਾਰ ਭਗਵੰਤ ਮਾਨ ਕਿਉਂ ਨਹੀਂ ਕਰ ਰਹੇ? ਇਹ ਤੁਹਾਡੀਆਂ ਜੜ੍ਹਾਂ 'ਚ ਤੇਲ ਦੇਣਗੇ। ਇੱਕ ਕੰਮ ਹੋਰ ਹੋ ਰਿਹਾ, ਇਸੇ ਤਹਿਤ ਇਹ ਇਕੱਠੇ ਹੋ ਕੇ beadbi ਕਰ ਰਹੇ ਆ। ਇਸ ਕਰਕੇ ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋ, ਗੁਰੂ ਘਰੇ ਹੋ, ਜਾਤ ਪਾਤ ਦੇ ਵਿੱਚੋਂ ਨਿਕਲੋ। ਅੱਜ ਆਪਾਂ ਜਾਤ ਪਾਤ 'ਚ ਫਸੇ ਹੋਏ ਆ। ਇਹ ਮਾਝੇ ਦਾ ਸਿੱਖ ਹੈ, ਇਹ ਮਾਲਵੇ ਦਾ ਸਿੱਖ ਹੈ, ਇਹ ਨਾਈ ਸਿੱਖ ਹੈ, ਇਹ ਝਿਓਰ ਸਿੱਖ ਹੈ, ਛੀਂਬਾ ਸਿੱਖ ਹੈ। ਸਿੱਖ ਗੁਰੂ ਦਾ ਅੰਮ੍ਰਿਤਧਾਰੀ ਹੋ ਕੇ ਚੜ੍ਹਦੀ ਕਲਾ ਚ ਰਹੋ। ਤੇ ਇਸ ਕਰਕੇ ਇਹ ਜਿੰਨਾ ਚਿਰ ਤੁਹਾਡੀ ਆਪਣੀ ਬਾਦਸ਼ਾਹੀ ਨਹੀਂ ਆਉਂਦੀ, ਓਨਾ ਚਿਰ ਗੱਲ ਨਾ ਅੱਜ ਬਣੇ, ਰੋਈ ਜਾਣਾ ਜੇ। ਆਪਾਂ ਪਤਾ ਕੀ ਕਹਿੰਦੇ ਆ? ਕਹਿੰਦੇ ਜੀ guru Granth Sahib ਦੀ beadbi ਕਰਤੀ, ਧਰਨਾ ਲਾ ਲਿਆ, ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕਰ, ਕਹਿੰਦੇ ਜਿੱਤ ਗਏ। ਇੱਕ ਕਿਸਾਨ ਸ਼ਹੀਦ ਹੋ ਗਿਆ, ਧਰਨਾ ਲਾ ਲਿਆ, ਲਾਸ਼ ਰੱਖ ਲਈ, ਇੱਕ ਨੌਕਰੀ ਲੈ ਲਈ, ਜਿੱਤ ਗਏ। ਆਹ ਨਿੱਕੇ ਮੋਟੇ ਕੰਮ, ਬੰਦਾ ਚਿੱਟੇ ਵਾਲਾ ਫੜ ਲਿਆ, ਧਰਨਾ ਲਾ ਲਿਆ, ਉਹਨੂੰ ਅੰਦਰ ਕਰਾਤਾ, ਫੇਰ ਆ ਗਿਆ ਜੇਲ੍ਹ ਚੋਂ, ਚਿੱਟਾ ਫੇਰ ਵਿਕੀ ਜਾਂਦਾ, ਕਹਿੰਦੇ ਅਸੀਂ ਜਿੱਤ ਗਏ। ਜਿੱਤੇ ਜੁੱਤੇ ਕੋਈ ਨਹੀਂ, ਇਹ ਕੌਮ ਗੁਲਾਮੀ ਦੇ ਵਿੱਚ ਫਸੀ ਹੋਈ ਹੈ। ਆਹ ਜਿਹੜੇ ਯੋਧੇ ਬੈਠੇ ਆ ਸਾਰੇ, ਇਹ ਕੌਮ ਨੂੰ ਮਾਰਗਦਰਸ਼ਨ ਲਗਾਤਾਰ ਦੇ ਰਹੇ ਆ। ਤੇ ਆਪਣੀ ਰਾਖੀ, ਖੋਸਾ ਸਾਹਿਬ ਨੇ ਕਿਹਾ ਸੀ ਜੇ ਨਹੀਂ ਸਰਕਾਰਾਂ ਕਰਦੀਆਂ ਤੇ ਆਪਾਂ ਨੂੰ ਆਪਣੀ ਰਾਖੀ ਕਰਨੀ ਚਾਹੀਦੀ ਹੈ। ਬਾਹਰਲੇ ਸਿੱਖਾਂ ਨੂੰ ਕਹਿਣਾ ਚਾਹੀਦਾ, ਪਿੰਡਾਂ 'ਚ ਜਾ ਕੇ ਵੇਖੋ, ਮੈਂ ਕਈ ਗੁਰਦੁਆਰਿਆਂ 'ਚ ਜਾਂਦਾ, ਗੁਰਦੁਆਰੇ ਕਹਿੰਦੇ ਗੇਟ ਬੰਦ ਆ ਜੀ। ਮੈਂ ਕਿਹਾ ਗੇਟ ਕਿਉਂ ਬੰਦ ਹੈ? ਨਾ ਤਾਂ ਮਸਜਿਦ ਦਾ ਗੇਟ ਬੰਦ ਹੈ, ਨਾ ਮੰਦਿਰ ਦਾ ਬੰਦ ਹੈ, ਨਾ ਹੋਣੇ ਚਾਹੀਦੀ ਹੈ। ਤੇ ਕਹਿੰਦੇ ਗੁਰਦੁਆਰੇ ਦਾ ਗੇਟ ਬੰਦ ਹੈ ਜੀ। ਗ੍ਰੰਥੀ ਕਿੱਥੇ? ਲੌਕ ਲੱਗਿਆ ਜੀ। ਕਹਿੰਦਾ, ਮੈਂ ਕਿਹਾ ਲੌਕ ਕਿਉਂ ਲੱਗਿਆ ਜੀ? ਕਹਿੰਦਾ ਗੁਰੂ ਦੀ beadbi ਨਾ ਕਰ ਜੇ। ਅਸੀਂ ਤਾਂ ਆਪਣੇ ਗੁਰਦੁਆਰੇ ਨੂੰ ਲੌਕ ਲਾ ਕੇ ਰੱਖ ਰਹੇ ਹਾਂ, ਐਡੀ ਜ਼ਿਆਦਾ ਸਾਡੀ ਕੌਮ ਦੀ ਦਸ਼ਾ ਹੋ ਰਹੀ ਹੈ। ਇਸ ਕਰਕੇ ਸਾਰੇ ਮਸਲਿਆਂ ਦਾ ਹੱਲ ਜਿੰਨਾ ਚਿਰ ਤੁਹਾਡੀ ਆਪਣੀ ਬਾਦਸ਼ਾਹੀ ਨਹੀਂ ਆਉਂਦੀ, ਓਨਾ ਚਿਰ ਨਹੀਂ ਹੁੰਦਾ। ਓਨਾ ਚਿਰ ਆਪਾਂ ਜਦੋਜਹਿਦ ਲੜਾਈ ਲੜਾਂਗੇ, ਲੜਾਂਗੇ। ਤੇ ਮੈਂ ਸਰਕਾਰਾਂ ਨੂੰ ਵੀ ਕਹਿਣਾ ਕਿ ਤੇਰੀ ਪਾਲਿਸੀ ਸਮਝ ਲਈ ਹੈ, ਭਗਵੰਤ ਮਾਨ ਤੁਰੰਤ ਇੱਥੋਂ ਦੇ ਗੁਰਦੁਆਰਿਆਂ ਦੇ ਪ੍ਰਬੰਧ ਕਰੇ, ਤੁਰੰਤ ਬੰਦਿਆਂ ਨੂੰ ਫੜ ਕੇ ਸਖਤ ਤੋਂ ਸਜ਼ਾ ਦੇਵੇ। ਤੇ ਫਿਰ ਇਹਦਾ ਇੱਕ ਬੰਦੇ ਦਾ ਕਾਨੂੰਨ ਹੈ, ਕਾਨੂੰਨ ਬਣਾਉਂਦੇ ਸੀ ਕਿਹਾ, ਤੇ ਫਿਰ ਇਹ ਕਾਨੂੰਨ 'ਚ ਸੋਧ ਕਿਉਂ ਨਹੀਂ ਹੁੰਦੀ? ਜੇ ਇੰਡੀਅਨ ਕਨਸਟੀਟਿਊਸ਼ਨ 'ਚ ਇੱਕ ਸੌ ਛੇ ਵਾਰੀ ਸੋਧਾਂ ਹੋ ਗਈਆਂ, ਤੇ ਸਾਡੀ ਸੋਧ ਇਹ ਕਿਉਂ ਨਹੀਂ ਹੁੰਦੀ ਕਿ ਉਹਨੂੰ ਉਮਰ ਕੈਦ ਹੋਵੇ ਜਿਹੜਾ ਗੁਰੂ ਦੀ beadbi ਕਰਦਾ, ਜਿਹੜਾ ਕੁਰਾਨ ਦੀ ਕਰਦਾ, ਜਿਹੜਾ ਗੀਤਾ ਦੀ ਕਰਦਾ, ਜਿਹੜੇ ਵੀ ਧਰਮ ਗ੍ਰੰਥ ਦੀ, ਉਹਦੀ ਇਹ ਸਜ਼ਾ ਹੋਣੀ ਚਾਹੀਦੀ ਹੈ। ਇਸ ਕਰਕੇ ਅੱਜ ਜਿਹੜਾ ਭਾਈ ਲੰਗਰ ਇਕੱਠੇ ਲਿਆ ਜੇ, ਕਿਸੇ ਦੀ ਰਹੀ ਨਾ ਕਰਿਆ ਜੇ। ਮੈਂ ਤੁਹਾਨੂੰ ਦੱਸੋ, ਜਿਹਨੇ ਵੀ ਕੋਈ ਮਾੜਾ ਕੰਮ ਕਰ ਲਿਆ, ਰੱਬ ਦੇ ਘਰੇ ਦੇਰ ਹੈ। ਉਹ ਸ਼ਕਤੀ ਸਿੰਘ ਸੀਗਾ, ਉਹਨੇ ਗੁਰੂ ਦੀ beadbi ਸੀ, ਉਹਨੂੰ ਹੋਇਆ ਪਿਆ ਭਾਈ ਕੋਹੜ, ਉੱਥੇ ਬੁਰਾ ਹਾਲ ਹੈ ਤੇ ਮੂੰਹੋਂ ਬੋਲਣ ਲਾ ਲਿਆ। ਅਸੀਂ ਅਰਦਾਸਾਂ ਕੀਤੀਆਂ, ਮੂੰਹੋਂ ਬੋਲੀ ਜਾਂਦਾ ਨਹੀਂ ਕਲੀਅਰ ਕਿ ਕੀਤੀ ਆ ਜੀ ਕੀਤੀ ਆ, ਮੂੰਹੋਂ ਮਹਾਰਾਜ ਨੇ ਬੁਲਾ ਲਿਆ ਤੇ ਕਹੀ ਜਾਂਦੇ ਆ ਕਿ ਨਹੀਂ ਅਸੀਂ ਕੀਤੀ, ਫਲਾਣੇ ਨੇ ਕਰਾਈ ਹੈ, ਤੇ ਇਹ ਮੂੰਹੋਂ ਬੁਲਾ ਲੂਗਾ। ਇਸ ਕਰਕੇ ਜਿਹਨੇ ਕੀਤੀ ਆ ਜਾਂ ਕਰਾਈ ਆ, ਉਹ ਆਪ ਆ ਕੇ ਹੁਣੇ ਕਹਿ ਦੇ, ਨਹੀਂ ਤਾਂ ਉਹਦੀਆਂ ਚਾਰ ਕੁੱਲਾਂ ਨਾਸ ਹੋ ਜਾਣੀਆਂ। ਜਿਹੜਾ ਗੁਰੂ ਹੈ, ਗੁਰੂ ਦੇ ਘਰ ਦੇਰ ਹੈ। ਜੇ ਗੁਰੂ ਚ ਏਡੀ ਵੱਡੀ ਸ਼ਕਤੀ ਹੈ, ਜੇ ਸਿਰ ਵੱਢੇ ਤੋਂ ਲੜਾ ਸਕਦਾ, ਗੂੰਗਿਆਂ ਤੋਂ ਅਰਥ ਕਰਾ ਸਕਦਾ, ਬਵੰਜਾ ਰਾਜਿਆਂ ਨੂੰ ਛੁਡਾ ਸਕਦਾ, ਤੇ ਇਹ ਤਾਂ ਗੁਰੂ ਕਾ ਨਹੀਂ ਇਮਤਿਹਾਨ ਹੀ ਲੈ ਰਿਹਾ, ਇਹ ਇੱਛਾਵਾਂ ਨੂੰ ਪਲਟਾ ਮਾਰ ਦੇਵੇ। ਇਸ ਕਰਕੇ ਸਾਰਾ ਕੁਝ ਹੋਊਗਾ। ਸੋ ਚੜ੍ਹਦੀ ਕਲਾ ਚ ਰਹੋ ਤੇ ਆਪੋ ਆਪਣੇ ਗੁਰਦੁਆਰਿਆਂ 'ਚ ਭਾਈ ਧਿਆਨ ਰੱਖੋ, ਕਿਉਂਕਿ ਆਪਾਂ ਗੁਲਾਮ ਬੰਦੇ ਆ ਤੇ ਰੱਖਣਾ ਹੀ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।